ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਪਰਿੰਗੜੀ। ਪਰਿੰਗੜੀ ਪਿੰਡ ਦੋਸਤੋ ਬਿਲਕੁਲ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਇਸ ਘਰੋਂ ਦੋਸਤੋ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਅਪਲੋਡ ਕੀਤੀਆਂ ਸੀਗੀਆਂ, ਅਪਡੇਟ ਤੁਹਾਨੂੰ ਕਾਫੀ ਦਿੱਤੀ ਸੀਗੀ, ਠੀਕ ਆ ਜੀ। ਤੇ ਕੁਝ ਕੁ ਸਮਾਂ ਜਿਹੜਾ ਵਿੱਚੋਂ ਕੰਮ ਸਟਾਪ ਕਰ ਦਿੱਤਾ ਸੀਗਾ ਵੀਰ ਨੇ, ਵਪਾਰ ਦਾ ਕੰਮ ਸੀਗਾ, ਪਸ਼ੂ ਆਉਂਦੇ ਜਾਂਦੇ ਰਹੇ ਆ, ਠੀਕ ਆ ਜੀ, ਵਿਕਰੀ ਵਾਲੇ ਪਸ਼ੂ ਖਾਸ ਤੌਰ ਤੇ। ਅੱਜ ਵੀ ਤੁਹਾਨੂੰ ਪਸ਼ੂ ਦਿਖਾਵਾਂਗੇ ਤੇ ਖਾਸ ਵਿਜ਼ਿਟ ਤੁਸੀਂ ਆ ਪਿੰਡ ਪਰਿੰਗੜੀ ਕਰਨੀ ਆ। ਦਦੇਰ ਸਾਹਿਬ ਪਿੰਡ ਥੋੜੀ ਦੂਰੀ ਤੇ ਆ, ਪਨਗੋਟਾ ਪਿੰਡ ਥੋੜੀ ਦੂਰੀ ਤੇ ਆ, ਕੋਟਦਾਤਾ ਬਿਲਕੁਲ ਨਾਲ ਲੱਗਦਾ ਪਿੰਡ ਆ, ਬੱਠੇ ਭੈਣੀ ਪਿੰਡ ਥੋੜੀ ਦੂਰੀ ਆ।
ਪੋਸਟਾ ਨਾ ਨਾ ਪੋਸਟਾ ਤੇ।
7 ਕਿਲੋਮੀਟਰ ਦੀ ਦੂਰੀ ਆ ਜਿਹੜੀ ਦੋਸਤੋ ਪੱਟੀ ਸ਼ਹਿਰ ਦੀ ਆ, ਵੈਸੇ ਤਹਿਸੀਲ ਵੀ ਪੱਟੀ ਆ। ਹਰੀਕੇ ਪੱਤਣ ਤਕਰੀਬਨ ਕੋਈ 7 ਕਿਲੋਮੀਟਰ ਦੀ ਦੂਰੀ ਆ, ਬਿਲਕੁਲ ਸੈਂਟਰ ਪੁਆਇੰਟ ਆ ਜਿਹੜਾ ਪਿੰਡ ਪਰਿੰਗੜੀ। ਇਸ ਘਰੋਂ ਦੋਸਤੋ ਅੱਜ ਆਪਾਂ ਤੁਹਾਨੂੰ ਦੋ ਨਗ ਦਿਖਾਉਣੇ ਆ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਵੀਰ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਭਰਾ ਦੇ ਹਾਲ?
ਹਾਂਜੀ ਹਾਂਜੀ, ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ। ਅੱਛਾ ਇੱਕ ਵੀਰ ਜੀ, ਆਪਣੇ ਨਵੇਂ ਭੈਣ ਭਰਾ ਕਾਫੀ ਜਿਹੜੇ ਜੁੜੇ ਆ, ਉਹਨਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਿਓ।
ਹਾਂਜੀ ਹਾਂਜੀ। ਨਾਮ ਆਪਣਾ ਮਨਜਿੰਦਰ ਸਿੰਘ ਹੈ ਜੀ, ਪਿੰਡ ਪਰਿੰਗੜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਹਾਂਜੀ ਆ ਠੀਕ ਆ।
ਹਾਂਜੀ ਜੀ, ਸਾਰੇ ਵੀਰਾਂ ਨੂੰ ਆਪਣਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅੱਛਾ ਬਿਲਕੁਲ,
ਹਾਂਜੀ, ਸਾਰੇ ਵੀਰ ਆਪਣੇ ਚੈਨਲ ਨੂੰ ਸਹਿਯੋਗ ਦੇਣ ਵੀ ਵੱਧ ਤੋਂ ਵੱਧ ਬਸ ਸਬਸਕ੍ਰਾਈਬਰ ਕਰ ਸਕੀਏ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਬਿਲਕੁਲ ਜੀ।
ਹਾਂਜੀ
ਸੋ ਕਾਫੀ ਚਿਰ ਤੋਂ ਵੀਰ ਜਿਹੜੇ ਦੋਸਤੋ ਆਪਣੇ ਨਾਲ ਜੁੜੇ ਆ, ਠੀਕ ਆ ਜੀ।
ਹਾਂਜੀ ਹਾਂਜੀ। ਹੁਣ ਆਪਣਾ ਲੱਖ ਚ ਹੋਣ ਚ 20,000 ਘੱਟ ਰਹਿ ਗਿਆ, ਜਦੋਂ ਲੱਖ ਹੋ ਗਿਆ ਆਪਾਂ ਕੇਕ ਕੱਟਾਂਗੇ ਜ਼ਰੂਰ।
ਤੇ ਹਾਂ ਬਿਲਕੁਲ ਜੀ, <laughs> ਮਿਹਰਬਾਨੀ ਭਰਾ।
ਹਾਂ ਹਾਂ, ਜ਼ਰੂਰ ਜ਼ਰੂਰ ਕੱਟਾਂਗੇ ਕਿ ਹਾਂ, ਹੋਰ ਵੀ ਸੱਜਣ ਮਿੱਤਰ ਜਿਹੜੇ ਵਪਾਰੀ ਭਰਾ ਵਾ ਉਹ ਸਹਿਯੋਗ ਦੇਣਗੇ ਤੇ ਕੱਟਾਂਗੇ ਜ਼ਰੂਰ।
ਠੀਕ ਆ, ਠੀਕ ਆ, ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ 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 ਹਾਂਜੀ, ਬਹੁਤ ਵੀਰਾਂ ਨੂੰ ਚਾਅ ਜੀ।
ਲਓ ਜੀ ਲਓ, ਠੀਕ ਆ। ਬਹੁਤ ਵੀਰਾਂ ਨੂੰ ਚਾਅ ਹੈ, ਸ਼ੁਰੂ ਤੋਂ ਜੁੜੇ ਆਪਣੇ ਨਾਲ, ਸਟਾਰਟਿੰਗ ਸੀ ਜਦੋਂ, ਉਦੋਂ ਤੋਂ ਜੁੜੇ ਹੋਏ ਵੀਰ ਸਾਰੇ ਆਪਣੇ ਨਾਲ।
ਆਪਾਂ ਅੱਗੇ ਵੀ ਹਾਂਜੀ ਹਾਂਜੀ, ਉਦੋਂ ਆਪਾਂ ਮੱਝ ਦੀ ਵੀਡੀਓ ਪਾਈ ਸੀ, ਉਹ ਆਪਣੀ ਇੱਧਰ ਗਈ ਸੀ ਆਪਣੇ ਭਿੱਖੀ ਪਿੰਡ ਵਾਲੀ ਸਾਈਡ, ਉਹਨਾਂ ਬਾਹਰੋਂ ਆਪਾਂ ਨੂੰ ਪੈਸੇ ਪਾਏ ਸੀ ਤੇ ਉਹਨਾਂ ਦੀ ਆਪਣੇ ਇੱਥੇ ਰਿਸ਼ਤੇਦਾਰੀ ਸੀ ਤੇ ਆਨਲਾਈਨ ਹੀ ਭੇਜੀ ਸੀ ਆਪਾਂ ਉਹਨਾਂ ਨੂੰ।
ਹਾਂ ਹਾਂਜੀ ਹਾਂਜੀ ਬਿਲਕੁਲ ਹਾਂਜੀ। ਅੱਛਾ, ਆਨਲਾਈਨ ਪੇਮੈਂਟ ਕੀਤੀ ਸੀ? ਅੱਛਾ ਅੱਛਾ। ਮੱਝ ਵੀ ਚੰਗੀ ਡਬਲ ਸੀ ਨਾ, ਨੀਲੀ ਰਾਵੀ ਦੀ ਸੀ ਉਹ ਵੀ ਸ਼ਾਇਦ।
ਮੈਂ ਬਹੁਤ ਚੰਗੀ, ਉਹ ਵੀ ਨੀਲੀ ਦੀ ਸੀ, ਉਹ ਵੀ ਆਸਲਾਂ ਤੋਂ ਲਈ ਸੀ, ਇਹ ਵੀ ਆਸਲਾਂ ਤੋਂ ਹੋਈਆਂ, ਇਹ ਆਸਲਾਂ ਦਾ ਰਵਾ ਜੀ।
ਹੂੰ ਠੀਕ ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਅਸਲਾਂ ਦੀਆਂ ਮੱਝਾਂ ਤਾਂ ਕਾਫੀ ਵੀਰਾਂ ਨੇ ਵੇਖੀਆਂ ਹੋਣਗੀਆਂ। ਬਹੁਤ ਆਪਾਂ ਵੱਖ-ਵੱਖ ਚੈਨਲਾਂ ਦੇ ਉੱਪਰ ਪਸ਼ੂ ਜਿਹੜੇ ਆ ਉੱਥੋਂ ਜਦੋਂ ਨਿਕਲਦਾ ਕੋਈ ਪਸ਼ੂ ਦੇਖਦੇ ਰਹਿੰਦੇ ਆ। ਇਹ ਮੱਝ ਜਿਹੜੀ ਆ ਵੀਰ ਮਨਜਿੰਦਰ ਦੇ ਕੋਲ ਆਈ ਆ, ਆਸਲਾਂ ਦੇ ਰਵੇ ਦੇ ਵਿੱਚੋਂ ਆ, ਤੇ ਮੱਝ ਦੀ ਪੂਰੀ ਇਨਫੋਰਮੇਸ਼ਨ ਆਪਾਂ ਲੈ ਲਾਂਗੇ ਕਿੰਨਵੇਂ ਸੂਬੇ ਆ। ਅੱਛਾ ਮਨਜਿੰਦਰ ਬਾਈ, ਜਿੱਦਾਂ ਕਿ ਆਸਲਾਂ ਪਿੱਛੋਂ ਬਲੱਡ ਲਾਈਨ ਜਿਹੜੀ ਆਸਲਾਂ ਦੀ ਆ, ਤੇ ਸੂਬੇ ਕਿੰਨਵੇਂ ਸੂਣ ਜਾ ਰਹੀ ਆ?
ਹਾਂਜੀ ਹਾਂਜੀ। ਸੂਏ ਉਹਨਾਂ ਆਪਾਂ ਨੂੰ ਦੂਜਾ ਦੱਸਿਆ ਜੀ, ਆਪਾਂ ਤੀਜੇ ਮੰਨ ਕੇ ਲਈ ਆ।
ਅੱਛਾ ਜੀ,
ਸਿੰਗ ਵੇਖੋ ਓਰੀਜਨਲ ਆ ਬਿਲਕੁਲ, ਵੀ ਕਿਸ ਨੇ ਕੋਈ ਕੀਤਾ ਨਹੀਂ ਆ, ਛੇੜਖਾਨੀ ਨਹੀਂ ਕੀਤੀ, ਬਿਲਕੁਲ ਨਾਰਮਲ ਸਿੰਗ ਲੱਗਾ ਇਹਨੂੰ, ਵੇਖ ਸਕਦੇ ਜੀ।
ਲਓ ਜੀ। ਲਓ ਜੀ, ਬਿਲਕੁਲ ਬਣਤਰ ਜਿਹੜੀ ਆ ਸਿੰਗਾਂ ਦੀ ਦੋਸਤੋ ਓਰੀਜਨਲ ਆ, ਕੋਈ ਮਤਲਬ ਕਿ ਬਣਾਇਆ ਨਹੀਂਗਾ ਕਿਸੇ ਤਰ੍ਹਾਂ ਦਾ।
ਹਾਂਜੀ ਹਾਂਜੀ ਹਾਂਜੀ। ਅੱਖਾਂ ਵੇਖ ਲਓ ਪੂਰੀਆਂ ਗੁਲਾਬੀ ਰੰਗ ਚ ਅੱਖਾਂ ਵਾ, ਪੈਰਾਂ ਦੇ ਨਿਸ਼ਾਨ, ਸੂਤ ਤੇ ਦਾਗ ਤੇ ਚੱਡੇ ਚੁੱਡੇ ਤੇ ਵੇਖ ਲਓ, ਤੇ ਡੱਬ ਡੁੱਬ, ਤੇ ਇੱਧਰ ਇੱਕ ਆਪਣਾ ਥਣ ਵੀ ਚਿੱਟਾ ਜੀ।
ਹਾਂ ਹਾਂ ਬਿਲ ਆ ਸੂਹ ਤੇ ਨਿਸ਼ਾਨ ਵੀ ਹੈਗਾ ਹੈ।
ਹਾਂਜੀ ਵੇਖ ਸਕ, ਠੰਡੀ ਠੁੰਡੀ ਦੇ ਕਰਮਾਂ ਵਾਲੀ ਇੰਨੀ ਕੁ ਜ਼ਿਆਦੀ ਆ ਨਾ ਵੀ ਗੱਲਾਂ ਹੀ ਪਰੇ ਨੇ।
ਆਹ ਵੇਖੋ ਜੀ ਸੂਹ, ਹਾਂ ਬਾਕੀ ਸੂਹ ਤੇ ਨਿਸ਼ਾਨ ਆ ਦੋਸਤੋ, ਤੇ ਚਾਰੇ ਪੈਰ ਧੋਤੇ ਆ, ਇੱਕ ਥਣ ਵੀ ਵਾਈਟ ਮੈਨੂੰ ਲੱਗਦਾ ਵੀ ਆ ਗਿਆ ਹਵਾਨੇ ਤੇ ਦਾਗ ਆ ਪ੍ਰੋਪਰ, ਠੀਕ ਆ।
ਹਾਂਜੀ ਹਾਂਜੀ ਜੀ, ਹਾਂਜੀ ਹਾਂਜੀ, ਆ ਗਿਆ ਆ ਗਿਆ। ਜਿਹੜਾ ਵੀਰ ਨੇ ਬਰੀਡ ਤਿਆਰ ਕਰਨੀ ਆ ਨਾ ਉਹਦੇ ਹੱਥ ਤੇ ਬਹੁਤ ਵਧੀਆ ਜੀ, ਪਰ ਆਪਾਂ ਨੂੰ ਹੁੰਦਾ ਵਪਾਰੀ ਭਰਾ 2-4 ਹਜ਼ਾਰ ਲੈ ਕੇ ਦੇ ਦੀਦਾ ਵੀ ਆਪਾਂ ਚਲੋ ਆ ਪਸ਼ੂ ਆ ਜਾਂਦਾ, ਚਲੋ ਨਵੇਂ ਪੁਰਾਣੇ ਹੁੰਦੇ ਰਹਿੰਦੇ।
ਹਾਂਜੀ। ਅੱਛਾ, ਆਪਣੇ ਪਸ਼ੂ ਬੰਨੇ ਨਹੀਂ ਜਾਂਦੇ ਹੈਗੇ, ਨਵੇਂ ਪੁਰਾਣੇ ਆਉਂਦੇ ਆ। ਤੇ ਅੱਛਾ ਮਨਜਿੰਦਰ, ਇਹਦਾ ਕੋਈ ਘਰ ਵਾਲਿਆਂ ਵੱਲੋਂ ਪੁੱਛਿਆ ਗਿਆ ਵੀ ਪਿਛਲੇ ਸੂਏ ਦੂਜੇ ਸੂਬੇ ਦੀ ਜੇਕਰ ਗੱਲ ਕਰ ਲਈ, ਕਿੰਨਾ ਕੁ ਦੁੱਧ ਚੁਆਤਾ ਸੀ?
ਉਹਨਾਂ ਜੀ ਭਾਜੀ ਆਪਾਂ ਨੂੰ ਆਖਿਆ ਵੀ 16-17 ਕਿਲੋ ਚੋਂਦੇ ਰਹੇ ਆ, ਪਰ ਆਪਾਂ ਕਿਸੇ ਨੂੰ ਭਰਾ ਨੂੰ ਕੋਈ ਗਾਰੰਟੀ ਨਹੀਂ ਦੇਣੀ।
ਹਾਂਜੀ।
ਹਾਂਜੀ, ਕਿਉਂਕਿ ਗਾਰੰਟੀ ਦੇ ਵਿੱਚ ਇੱਕ ਤੇ ਮੈਂ ਝੂਠਾ ਹੋਊਂਗਾ, ਇੱਕ ਭਲਕੇ ਤੁਹਾਨੂੰ ਫੋਨ ਲਾਉਣਗੇ ਵੀ ਉਹਨੇ ਇੰਨਾ ਦੁੱਧ ਦੱਸਿਆ ਸੀ।
ਬਿਲਕੁਲ। ਹਾਂਜੀ, ਉਹ ਦੱਸਿਆ ਸੀ ਇਹਨਾਂ ਚਵਾ ਦੂਗੀ।
ਹਾਂਜੀ, ਗੱਲਾਂ ਆਪਾਂ ਕਰਨੀਆਂ ਖਰੀਆਂ, ਵੀ ਜਿਹੜੀਆਂ ਖਰੀਆਂ ਹੁੰਦੀਆਂ, ਸਿੱਧੀ ਗੱਲ ਆ।
ਹਾਂ ਬਿਲਕੁਲ ਸਹੀ ਆ
ਹੁਣ ਮੱਝ ਤੁਸੀਂ ਆਪ ਸਿਆਣੇ ਜੇ, 14 ਕਿਲੋ ਤੋਂ ਨਹੀਂ ਮਰਦੀ, 15 ਤੋਂ
ਜੀ, ਬਿਲਕੁਲ ਬਿਲਕੁਲ
ਵੀ 14-15 ਕਿਲੋ ਤੋਂ ਨਹੀਂ ਮਰਦੀ ਮੱਝ।
ਨਹੀਂ ਮਰਦੀ ਬਿਲਕੁਲ।
ਹਾਂਜੀ,
ਸੋ ਰਵਾ ਜਿਹੜਾ ਦੋਸਤੋ ਕਾਫੀ ਚੰਗਾ, ਇਸ ਕਰਕੇ ਉਮੀਦ ਆਪਾਂ ਚੰਗੀ ਕਰ ਸਕਦੇ ਆ ਇਸ ਮੱਝ ਤੋਂ, ਠੀਕ ਆ। ਤੇ ਬਾਕੀ ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਹੁੰਦੀ ਆ। ਨੀਲੀ ਰਾਵੀ ਦੇ ਪਸ਼ੂ ਆਪਾਂ ਕਾਫੀ ਦਿਖਾਈਦੇ ਆ, ਜਿੱਥੋਂ ਵੀ ਦਿਖਾਈਦਾ ਦੋਸਤੋ ਇਹ ਵੀ ਦੱਸੀਦਾ ਵੀ ਪਿਛਲਾ ਰਿਕਾਰਡ ਕੀ ਸੀਗਾ। ਇਹ ਮੱਝ ਤੁਸੀਂ ਆ ਵੇਖ ਸਕਦੇ, ਠੀਕ ਆ ਜੀ। ਨਿਸ਼ਾਨਾਂ ਵਿੱਚ ਵੀ ਪ੍ਰੋਪਰ ਵਾ, ਪੂਛ ਉੱਪਰ ਤੱਕ ਵਾਈਟ, ਪਿੱਠ ਪੁੜੇ ਦੀ ਤੁਹਾਨੂੰ ਦਿਖਾਉਣੇ ਆ, ਪੂਰੀ ਤਸੱਲੀ ਬਖਸ਼ ਆ। ਅੱਛਾ ਮਨਜਿੰਦਰ, ਦਿਨ ਕਿੰਨੇ ਕੁ ਜੇ ਪਏ ਆ ਸੂਣ ਦੇ ਵਿੱਚ?
ਦਿਨ ਭਾਜੀ ਉਹਨਾਂ ਨੇ ਦੱਸਣ ਮੁਤਾਬਕ 20 ਦਿਨ ਰਹਿੰਦੇ ਆ ਜੀ ਇਹਦੇ ਬਾਕੀ।
ਠੀਕ ਆ,
ਹਾਂਜੀ, ਬਾਕੀ ਜੇ ਮੈਂ ਤਿਆਰ ਹੋ ਗਈ ਤੇ ਮੈਂ ਤੁਹਾਨੂੰ ਪਤਾ ਲੱਖ ਰੁਪਏ ਦੀ ਮੈਂ ਆ। ਹੁਣ ਆਪਾਂ ਨੂੰ ਵੀ ਚਲੋ ਜਲ ਪਾਣੀ ਲੈ ਕੇ ਦੇ ਦੇਣੀ, ਆਪਾਂ ਨੂੰ ਭਾਣਾ ਮਿਲੀ ਆ ਤੇ ਆਪਾਂ ਭਾਣਾ ਦੇ ਦੇਣੀ ਆ।
ਬਿਲਕੁਲ
ਆਪਾਂ ਨੂੰ ਹੁੰਦਾ ਚੱਲ ਆਉਂਦਾ ਜਾਂਦਾ ਡੰਗਰ ਰਵੇ ਤੇ ਚੱਲ ਲੈਣੇ ਨਾ।
ਸਹੀ ਹੈ ਜੀ, ਬਿਲਕੁਲ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਇਹ ਆ ਮੱਝ ਪ੍ਰੋਪਰ। ਇੱਕ ਵਾਰੀ ਤੁਹਾਨੂੰ ਫੇਰ ਬਾਡੀ ਬਣਤਰ ਪੂਰਾ ਸਟਰਕਚਰ ਦਿਖਾਉਣੇ ਆ।
ਪੂਰੀ ਐ ਜੰਮੀ ਪਲੀ ਆ। ਉਹ ਕਹਿੰਦੇ ਅਸੀਂ ਤੇ ਘਿਓ ਹੀ ਇਹਨੂੰ ਬੜਾ 2-3 ਕਿਲੋ ਘਿਓ ਚਾਰਤਾ ਵਾ। ਐਵੇਂ ਹੁਣ 8-10 ਕਿਲੋ ਆਖੀਏ, ਆਪਦੇ ਕੋਲੋਂ ਬਣਾਈ ਆਈਏ।
ਨਾ ਆਹ
2 ਕਿਲੋ ਉਹਨਾਂ ਦੱਸਿਆ, 2 ਕਿਲੋ ਚਾਰਿਆ ਤਿੰਨ।
ਬਿਲਕੁਲ ਜੀ, 2 ਕਿਲੋ ਥੰਦਾ ਆ ਜੇ ਨਾ ਪਸ਼ੂ ਨੂੰ ਤੇ ਪਸ਼ੂ ਦਾ ਬਿਲਕੁਲ ਰੁੱਖ ਹੋਰ ਹੋ ਜਾਂਦਾ।
ਹਾਂ ਹਾਂਜੀ ਹਾਂਜੀ
ਤੇ ਬਿਲਕੁਲ ਬੱਗੀ ਨਾਸ ਆ ਦੋਸਤੋ, ਅੱਖ ਬਿੱਲੀ ਮਣਕੀ ਆ, ਮੱਥਾ ਬੱਲਾ ਤੇ
ਹਾਂਜੀ, ਬਾਕੀ ਜ਼ਬਾਨ ਵੀ ਗੁਲਾਬੀ ਐ ਸਿਰੇ ਦੀ ਐ ਕੁਆਲਿਟੀ ਦੀ ਕੇ ਹੋੜੇ ਭੇੜੇ ਭੜ ਕੇ ਲਈ ਆ ਮੱਝ ਕੇ ਲੈਣ ਤੇ ਬੈਠ ਗਏ ਹਾਂ, ਤੇ ਉਹਨਾਂ ਆਖਿਆ ਅਸੀਂ ਮੱਝ ਵੇਚਦੇ ਆ, ਤੇ ਮੈਂ ਚਲੋ ਮੱਝ ਦੇ ਦਰਸ਼ਨ ਕਰਾਓ, ਤੇ ਦਰਸ਼ਨ ਕੀਤੇ ਤੇ ਮੱਝ ਮਨ ਨੂੰ ਚੰਗੀ ਲੱਗੀ ਤੇ ਮੈਂ ਕਿਹਾ ਚਲੋ ਲੈ ਲੈਨੇ।
ਹਾਂ। ਅੱਛਾ ਜੀ, ਅੱਛਾ ਜੀ, ਲਓ ਜੀ। ਲਓ ਵੀ ਦੋਸਤੋ, ਜਿਹੜੇ ਵੀਰਾਂ ਨੇ ਅੱਗੇ ਬਿਲਕੁਲ ਬੱਚੇ ਲੈਣੇ ਆ, ਬਰੀਡ ਤੇ ਕੰਮ ਕਰਨਾ, ਉਹਨਾਂ ਲਈ ਵੀ ਕਾਫੀ ਫਾਇਦੇਮੰਦ ਆ, ਠੀਕ ਆ ਜੀ।
ਹਾਂਜੀ ਹਾਂਜੀ, ਆਹ ਸੂਤ ਤੇ ਦਾਗ ਵਿਖਾ ਦਿਓ, ਸੂਤ ਤੇ ਦਾਗ ਵੀ ਹੈਗਾ ਜੀ।
ਸੂਹ ਤੇ ਨਿਸ਼ਾਨ ਵੀ ਪ੍ਰੋਪਰ ਤੁਹਾਨੂੰ ਦਿਖਾਇਆ ਵੀਰੇ।
ਆਹ ਵੇ। ਹਾਂਜੀ
ਬਿਲਕੁਲ ਜਿਹੜੀ ਆ ਛੋਟੀ ਨਿਸ਼ਾਨੀ ਹੁੰਦੀ ਆ ਬਰੀਕੀ ਜੇਕਰ ਨੀਲੀ ਰਾਵੀ ਦੇ ਵਿੱਚ, ਤੇ ਆਹ ਸੂਹ ਤੇ ਨਿਸ਼ਾਨ ਬਹੁਤੇ ਵੀਰ ਭਾਲਦੇ ਆ, ਉਹ ਨਿਸ਼ਾਨ ਵੀ ਪ੍ਰੋਪਰ ਆ।
ਹਾਂਜੀ ਹਾਂਜੀ ਹਾਂਜੀ, ਹਾਂ, ਬਾਕੀ ਠੰਡੀ ਕਰਮਾਂ ਵਾਲੀ ਬਹੁਤ ਆ, ਜਿੱਦਾਂ ਮਰਜ਼ੀ ਹੱਥ ਲਾਈ ਜਾਈਏ ਇਹਨੂੰ।
ਠੀਕ ਹੈ ਜੀ।
ਹਾਂ,
ਲੈ ਵੀ ਮਨਜਿੰਦਰ ਭਾਈ, ਖੋਲ ਦੇ ਇਹਨੂੰ, ਤੋੜ ਕੇ ਦਿਖਾ ਦਿਆ ਜੀ। ਤੇ ਆਹ ਲਓ ਜੀ, ਠੀਕ ਆ ਜੀ।
ਤੋੜ ਕੇ ਵਿਖਾਉਣੇ ਵੀਰਾਂ ਨੂੰ।
ਹਾਈਟ ਜਿਹੜੀ ਦੋਸਤੋ ਨਾਰਮਲੀ ਆਪਾਂ ਜ਼ਿਕਰ ਕਰਦੇ ਆ, ਬਾਹਲੇ ਵੱਡੇ ਕੱਦ ਬੁੱਤ ਨਹੀਂ ਆਉਂਦੇ ਕਿ ਨੀਲੀ ਰਾਵੀ ਦੇ ਵਿੱਚ, ਮੀਡੀਅਮ ਹਾਈਟ ਹੁੰਦੀਆਂ ਨੇ। ਮਧਰੀ ਡੌਲੀ ਦੇ ਪਸ਼ੂ ਆ ਜਿਵੇਂ, ਉਹਦੇ ਵੰਡ 'ਚ ਤੁਸੀਂ ਜਿਹੜੀ ਇਸ ਮੱਝ ਨੂੰ ਰੱਖ ਸਕਦੇ ਜੀ, ਠੀਕ ਆ। ਪਲੀ ਪੂਰੀ ਆ, ਠੀਕ ਆ ਜੀ, ਜੰਮੀ ਪਲੀ ਪੂਰੀ ਆ, ਸੰਭੀ ਸੁੰਭੀ ਪੂਰੀ ਆ, ਠੀਕ ਆ ਜੀ, ਕੋਈ ਸ਼ੱਕ ਨਹੀਂਗਾ।
ਪਲੀ ਤੇ ਪੂਰੀ ਕਰਮਾਂ ਵਾਲੀ ਨੇ ਰੀਝਾਂ ਲਾਈਆਂ ਪਈਆਂ ਉਹਨਾਂ ਕੇ। ਹਾਂ, ਪੂਰੀਆਂ ਰੀਝਾਂ ਲਾ ਕੇ ਪਾਲੀ ਹੈਗੇ।
ਆਹ ਦੇਖੋ,
ਮਾੜਾ ਜਿਹਾ ਚਲੋ ਘਾਬਰਦੀ ਆ, ਬਾਕੀ ਥਣ ਲੇਵਾ ਵੇਖ ਸਕਦੇ ਜੀ
ਠੀਕ ਆ ਜੀ। ਬਾਕੀ ਬਿਲਕੁਲ ਐਨ ਪੱਟਾਂ ਦੇ ਸਾਹਮਣੇ ਵਿਚਕਾਰ ਦੋਸਤੋ ਜਿੰਨੀ ਢਿੱਲ ਆ, ਜਿੰਨੇ ਲੜ ਤੁਹਾਨੂੰ ਦਿਸ ਰਿਹਾ, ਪੂਰੇ ਭਰਨਾ ਹੈ ਹਜੇ ਲੇਵਾ, ਠੀਕ ਆ।
ਜਿੰਨੀ।
ਹਜੇ ਜਸਟ ਇੱਕ ਆਪਾਂ ਗੱਲ ਕਰ ਲੈਂਦੇ ਆ ਵੀ ਲਾਏ ਪਈ ਆ, ਹਜੇ 20 ਦਿਨਾਂ ਦੇ ਵਿੱਚ ਜਿਹੜਾ ਦੋਸਤੋ ਪੂਰਾ ਆਰਡਰ ਬਣਾ ਕੇ ਤਿਆਰ ਕਰੂਗੀ, ਪੂਰੀ ਕਮਾਲ ਹਜੇ ਕਰੂਗੀ, ਠੀਕ ਆ।
ਹਾਂਜੀ ਹਾਂਜੀ,
ਤੇ ਉਹ ਆਂਦੇ ਨਾ ਵੀ ਜਿਵੇਂ ਕਮਾਲਾਂ ਕਰ ਲੈਣੀਆਂ ਇਸ ਮੱਝ ਨੇ ਦੋਸਤੋ।
ਅੱਖ ਵੀ ਪੂਰੀ ਗੁਲਾਬੀ।
ਬਾਰਡਰ ਏਰੀਆ ਜਿੱਦਾਂ ਕਿ ਸਾਰੇ ਵੀਰ ਜਾਂਦੇ, ਆਸਲ ਹੋ ਗਏ, ਭੂਰੇ ਹੋ ਗਏ, ਨਾਲ ਲੱਗਦੇ ਪਿੰਡ ਆ, ਠੀਕ ਆ।
ਬਾਕੀ ਸੱਚੇ ਪਾਤਸ਼ਾਹ ਮਹਾਰਾਜ ਸੁੱਖ ਰੱਖੇ, ਮੈਂ ਦੀ ਤਿਆਰੀ ਤੁਰੀ ਪੂਰੀ ਹੋਊਗੀ।
ਠੀਕ ਆ ਜੀ।
ਹਾਂ, ਉਹਨਾਂ ਦੇ ਫੀਡ ਵੀ ਟਰਾਂਸਲੇਸ਼ਨ ਚੱਲਣ ਦੀ ਇਹਦੀ, ਤੇ ਉਹ ਵਿਚਾਰੇ ਕਹਿੰਦੇ ਖੜਨੀ ਲੈ ਜਾ।
ਤੇ ਮਨਜਿੰਦਰ, ਅੱਛਾ ਜੀ,
ਮੈਂ ਕਿਹਾ ਹੁਣ ਕੋਈ ਗੱਲ ਨਹੀਂ, ਜਿਹੜੇ ਵੀਰ ਕੋਈ ਲੈ ਜਾਊਗਾ ਆਪੇ ਪਾਲੂਗਾ।
ਠੀਕ ਹੈ ਜੀ।
ਹਾਂਜੀ।
ਸੋ ਇਹ ਡਾਟ ਸਪੌਟ ਜਿਹੜੇ ਦੋਸਤੋ ਬਿਲਕੁਲ ਤੁਸੀਂ ਵੇਖ ਰਹੇ ਹੋ, ਲੈਗ ਦੇ ਉੱਪਰ ਡਾਟ ਸਪੌਟ ਨੇ, ਹਵਾਨੇ ਲੇਵੇ ਦੇ ਉੱਪਰ ਡਾਟ ਸਪੌਟ ਨੇ, ਠੀਕ ਆ। ਤੇ ਥਣ ਤੁਹਾਨੂੰ ਪੂਰਾ ਬਹੁਤ ਵਧੀਆ, ਠੀਕ ਆ ਜੀ। ਆਪਾਂ ਕਹ ਲਈਏ ਵੀ ਕਲਮੀ ਥਣ ਆ, ਨੋਕ ਵਾਲੇ ਥਣ ਆ। ਸਪੇਸ ਵਿੱਚ ਚੱਪਾ ਚੱਪਾ, ਜਦੋਂ ਬਿਲਕੁਲ ਪਸਮਾ ਹੋ ਗਿਆ ਦੋਸਤੋ, ਹੋ ਸਕਦਾ ਵੀ 5-5 4-4 ਇੰਚ ਤੋਂ ਜ਼ਿਆਦਾ ਜਿਹੜੀ ਵਿੱਥੀ ਸਾਹਮਣੇ ਆਵੇ, ਠੀਕ ਆ। ਤੇ ਇਹ ਮੱਝ ਆ ਵੀਰ ਦੇ ਕੋਲ। ਤੇ ਮਨਜਿੰਦਰ, ਕੀ ਮੁੱਲ ਕੀ ਕਰਦਾ ਵੀਰ ਲੈਣ ਦੇਣਾ?
ਮੁੱਲ ਸੰਧੂ ਸਾਹਿਬ ਤੁਹਾਨੂੰ ਪਤਾ ਹੈ, ਮੱਝ ਲੱਖ ਰੁਪਏ ਦੀ ਕਿ ਨਹੀਂ ਤਿਆਰ ਹੋਈ?
ਅੱਛਾ ਜੀ। ਨਹੀਂ, ਮੱਝ ਵੇਖੋ ਜੀ, ਬਰੀਡ ਆ, ਨਸਲ ਵਸਲ ਆ ਜਿਹੜੀ ਚੀਜ਼ ਦੀ ਕੀਮਤੀ ਚੀਜ਼ ਹੁੰਦੀ।
ਹਾਂ, ਲੱਖੋਂ ਬਾਹਰ ਵੀ ਵੇਚ ਸਕਦਾ ਜੇ ਬੰਦਾ।
ਹਾਂਜੀ ਬਿਲਕੁਲ,
ਹਾਂਜੀ ਹਾਂਜੀ, ਜੇ ਬਰੀਡ ਵਾਲੇ ਬੰਦੇ ਕੋਲੇ, ਜਿਹਨੇ ਕਿ ਬਰੀਡ ਤੇ ਕੰਮ ਕਰਨਾ, ਲੱਖੋਂ ਬਾਹਰ ਮੱਝ ਵੇਚ ਸਕਦਾ।
ਬਿਲਕੁਲ ਜੀ, ਬਿਲਕੁਲ, ਕੋਈ ਸ਼ੱਕ ਨਹੀਂਗਾ।
ਹਾਂ ਹਾਂਜੀ ਹਾਂਜੀ।
ਤੇ
ਮੁੱਲ ਆਪਾਂ 90 95 ਲੱਖ ਜੋ ਮਰਜ਼ੀ ਕਰੀ ਜਾਈਏ, 80,000 ਦੀ ਮੱਝ ਦੇਣੀ ਆ, ਹਾਂ ਨਾ।
ਹਾਂਜੀ, 80,000 ਦੀ, ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਕੋਈ 10 15 17 ਦਿਨ ਦਾ ਤਮਾ ਨਾ ਕਰਿਓ ਵੀ ਖੇਚਲ ਜਿਹੜਾ ਵੀਰ ਥੋੜੀ ਜਿਹੀ ਆਪਦੇ ਹੱਥੀ ਕਰ ਲਓਗੇ ਇੱਕ ਤੇ ਬਿਲਕੁਲ ਜਾਂਦੇ ਆਉਂਦੇ ਤੁਹਾਡੇ ਸੂ ਪੈਣੀ ਆ ਵੀ ਜਿਵੇਂ 5 7 8 ਦਿਨ ਨਿਕਲ ਗਏ।
ਹਾਂਜੀ, ਵੀ ਇਹਨੇ ਮੈਂ ਨੇ ਜੀ ਲਾ ਲੈਣਾ ਹੈ ਪੂਰਾ।
ਹਾਂਜੀ, ਤੇ ਚਲੋ ਜਿੰਨੇ ਦਿਨ ਵੀ ਉੱਤੇ ਲੈ ਜੇ, ਵਧੀਆ ਲੈ ਜੇ, ਉਹਨੇ ਦਿਨ ਹੋਰ ਲੇਵਾ ਭਰ ਜੂਗੀ।
ਹਾਂਜੀ ਹਾਂਜੀ। ਹਾਂ
ਘਟ ਕੇ ਪਸ਼ੂ ਸੋਇਆ ਮਾੜਾ, ਤੇ ਜੇ ਦਿਨ 2-4 ਦਿਨ ਦੋਸਤੋ ਪਸ਼ੂ ਰਾਜੀ ਆ, ਠੀਕ ਆ ਜੀ।
ਹਾਂਜੀ।
ਅੱਗੇ ਚਲੋ ਜੇ AI ਵੀ ਚੰਗੀ ਹੋਈ ਹੋਈ ਨੀਲੀ ਰਾਵੀ ਦੇ ਵਿੱਚ।
ਨਹੀਂ, ਉਹ ਉਹਨਾਂ ਦੱਸਿਆ ਵੀ ਚੰਗੇ ਕਿਸੇ ਸੀਮਨ ਲਵਾਇਆ ਸੀ, ਤੇ ਪਰ ਇਹਨਾਂ ਵੀ ਮੈਨੂੰ ਥੋੜਾ ਚੇਤਾ ਨਹੀਂ ਵੀ ਕਿਹੜਾ ਉਹਨਾਂ ਸੀਮਨ ਦੱਸਿਆ ਸੀ।
ਹਾਂਜੀ,
ਹੁਣ ਆਪਾਂ ਇੱਥੇ ਵੀਰ ਰਾਜਵੀਰ ਝੂਠ ਮਾਰੀ ਗਏ ਆਪਦੇ ਕੋਲੇ ਵੀ ਆਹ ਟੀਕੇ ਦੀ ਆ, ਫਲਾਣੇ ਦੀ ਆ।
ਬਸ ਬਸ, ਬਿਲਕੁਲ।
ਹਾਂਜੀ,
ਤੇ ਚਲੋ ਜੇਕਰ ਕਿਸੇ ਨੇ ਖੇਚਲ ਕੀਤੀ ਨੀਲੀ ਰਾਵੀ ਦੀ, ਬੱਚਾ ਸੋਹਣਾ ਪਾ ਦੇਊਗੀ, ਇਹ ਉਮੀਦ ਹੋ ਹੈਗੀ ਇਹੋ ਜਿਹੇ ਪਸ਼ੂ ਤੋਂ।
ਆਹ ਬੱਚਾ ਸੋਹਣਾ ਪਾਊਗੀ। ਹਾਂਜੀ, ਉਹਨਾਂ ਦਾ ਮੁੰਡਾ ਥੋੜਾ ਬਾਹਰ ਚਲੇ ਗਿਆ ਤਾਂ ਕਹਿੰਦੇ ਉਹਨੇ ਟੀਕਾ ਟੂਕਾ ਭਰਾਇਆ ਸੀ, ਤੇ ਹੁਣ ਸਾਨੂੰ ਤੇ ਕਹਿੰਦੇ ਪਤਾ ਨਹੀਂ ਵੀ, ਪਰ ਭਰਾਇਆ ਆਂਦੇ ਨੀਲੀ ਦਾ ਚੰਗਾ ਕੁਆਲਿਟੀ ਦਾ।
ਤੇ ਅੱਛਾ ਮਨਜਿੰਦਰ, 80 ਚੋਂ ਕੋਈ ਛੋਟ ਛੱਪਾ ਹੁੰਦਾ?
ਛੋੜ ਛੱਪਾ ਹੁਣ ਤੁਸੀਂ ਆਪ ਸਿਆਣੇ ਜੇ, ਮੱਝ ਹੀ ਲੱਖ ਰੁਪਏ ਦੀ ਆ। ਹੁਣ ਆਪਾਂ ਚਲੋ ਜਲ ਪਾਣੀ ਲੈ ਕੇ ਦੇਤੀ ਆ।
ਹਾਂ ਕੋਈ
ਚਲੋ ਤੁਸੀਂ ਦੱਸ ਦਿਓ ਕੀ ਛੋੜ ਕਰੀਏ ਜੀ,
ਬਿਲਕੁਲ। ਹਾਂ ਨਹੀਂ, ਜੋ ਵੀ ਹੋਈ ਕਰਦੇ ਆ ਜੇ, ਆਪਾਂ ਤੁਹਾਡੇ ਤੇ ਛੱਡ ਜਾਂਦੇ ਆ, ਆਪਣੇ ਭੈਣ ਭਰਾਵਾਂ ਤੇ ਛੱਡ ਦਿੰਦੇ ਆ ਵੀ 80,000 ਦੇ ਵਿੱਚੋਂ ਜਿੱਥੋਂ ਤੱਕ ਲੱਗਦਾ ਹੋਇਆ ਕਿਸੇ ਨੂੰ ਕੋਈ 1000 ਦਾ, 1500 ਦਾ, 500 ਦਾ, ਉਹਨਾਂ ਕੁ ਮਾਨਤਾਨ ਕਰਦੇ ਆ ਜੀ।
ਤੁਸੀਂ ਦੱਸ ਦਿਓ। ਹਾਂਜੀ ਹਾਂਜੀ, ਤੁਸੀਂ ਦੱਸ ਦਿਓ।
ਚਲੋ ਕਰਦੇ 2000 ਦਾ ਮੈਂ ਤਾਂ ਨਾ ਕਰ ਦਈਏ, ਜ਼ਿਆਦਾ ਤਾਂ ਨਹੀਂ ਹੁੰਦਾ।
ਦੋ ਤਾਂ ਕਹਿਣਾ ਜੂਗਾ ਜੀ। ਚੱਲ ਕਰ ਦਾਂਗੇ ਭਾਜੀ, ਦੋ ਤੋਂ 2000 ਰੁਪਇਆ ਕਰ ਦਾਂਗੇ।
78,000 ਦੀ।
ਇਦੋਂ ਵੀਰ ਠਾਂ ਠਾਂ ਫੋਨ ਨਾ ਵੀਰ ਆਪਾਂ ਨੂੰ ਲਾਵੇ ਕੋਈ।
ਹਾਂਜੀ, 78,000 ਦੀ,
ਹਾਂਜੀ, ਜੇ ਕਿਸੇ ਨੇ ਥਾਂ ਥਾਂ ਪੈਸੇ ਲਾਉਣੇ ਹੋਣ ਆਪਾਂ ਨੂੰ ਬੇਸ਼ੱਕ ਫੋਨ ਨਾ ਲਾਵੇ।
ਠੀਕ ਆ ਜੀ।
ਹਾਂਜੀ, ਹਾਂ ਨਾ ਹੀ ਦੇਣੀ ਆ ਜੀ।
78,000 ਦੀ ਦੋਸਤੋ ਜਿਹੜੀ ਇਹ ਮੱਝ ਹੋ ਜੂਗੀ, ਠੀਕ ਆ। ਬਾਕੀ ਮੱਝ ਦੇ ਵਿੱਚ ਕੋਈ ਸ਼ੱਕ ਨਹੀਂ।
ਬਾਕੀ ਚਲੋ ਤੁਹਾਨੂੰ ਵੀ ਪਤਾ ਮੱਝ ਤਿਆਰ ਹੋਈ 20 ਦਿਨ ਸਾਂਭ ਕੇ ਲੱਖ ਰੁਪਏ ਦੀ ਮੱਝ ਆ।
ਹਾਂ ਅੱਛਾ, ਇੱਕ ਮਨਜਿੰਦਰ ਗੱਲ ਹੋਰ ਜ਼ਰੂਰੀ ਹੈ ਵੀ ਗੱਭਣ ਆ ਮੈਂ, ਕਿਸੇ ਤਰ੍ਹਾਂ ਦੀ ਕੋਈ ਭਾਰ ਪਿੱਛੇ ਦੀ ਕੋਈ ਮੁਸ਼ਕਲ?
ਹਾਂਜੀ, ਨਹੀਂ ਨਹੀਂ, ਬਿਲਕੁਲ ਜੀ, ਗਰੰਟੀ ਹੋਊਗੀ ਆਪਣੀ ਇਸ ਗੱਲ ਦੀ। ਹਾਂਜੀ, ਟਿੱਪਣ ਤੁਪਣਾ ਪੂਰੀ ਇੱਕ ਨੰਬਰ ਐ, ਵਰਿਆ ਪੂਰਾ ਐ।
ਵੀ ਤਿੱਪਣ ਤੁੱਪਣਾ ਬਿਲਕੁਲ ਐ ਇੱਕੋ ਜਿਹਾ। ਚਲੋ ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, 80,000 ਕਰਾ ਲਓ ਚਾਹੇ 90 ਕਰਾ ਲਓ, ਵੀ ਨਾ ਡਿਮਾਂਡ 80 ਦੀ ਦਊ ਸੀਗਾ, ਵੀ 2000 ਵਿੱਚੋਂ ਲੈਸ 78,000 ਦੀ ਜਿਹੜੀ ਆ ਲੈ ਦੇ ਆ, ਠੀਕ ਆ।
ਹਾਂਜੀ।
15-20 ਦਿਨ, 20 ਦਿਨ ਜਿਹੜੀ ਦੋਸਤੋ ਪੂਰੀ ਤਿਆਰੀ ਤੇ ਲੈਂਦੀ ਆ, ਠੀਕ ਆ, ਸਮਾਂ ਲੈ ਜੂ 20 ਦਿਨ। ਸੋ ਜ਼ਰੂਰ ਇਹਦੇ ਬਾਰੇ ਤੁਸੀਂ ਵਿਚਾਰ ਕਰ ਲਿਓ, ਚੀਜ਼ ਚੰਗੀ ਆ, ਖਰਾ ਸੌਦਾ ਦੋਸਤੋ, ਠੀਕ ਆ। ਬਾਕੀ ਨੀਲੀ ਰਾਵੀ ਬਹੁਤੇ ਵੀਰ ਜਿਹੜੇ ਲੱਭਦੇ ਆ, ਤੁਸੀਂ ਨੀਲੀ ਦੇ ਪਸ਼ੂ ਲੱਭਦੇ ਹੋ, ਉਹਨਾਂ ਲਈ ਜਿਹੜੀ ਦੋਸਤੋ ਸੋਨੇ ਦੇ ਸੁਹਾਗੇ ਲਈ ਗੱਲਬਾਤ ਆ, ਠੀਕ ਆ। ਬਣੀ ਬਤਰੀ ਚੀਜ਼ ਤੁਹਾਡੇ ਘਰੇ ਆ ਜਾਊਗੀ, 20 ਦਿਨਾਂ ਨੂੰ ਬਿਲਕੁਲ ਸੂਪੂਗੀ, ਠੀਕ ਆ ਜੀ। ਤੇ ਇਸ ਤੋਂ ਬਾਅਦ ਇੱਕ ਤੁਹਾਨੂੰ ਹੋਰ ਦਿਖਾਉਣੇ ਆ ਵੈੜ ਵੀਰ ਦੇ ਕੋਲ ਆ, ਦੋ ਹੀ ਐਨੀਮਲ ਸੀਗੇ, ਇੱਕ ਜਿਹੜੀ ਸੈਕਿੰਡ ਵਿਖਾਉਣੀ ਹੈ, ਇਹ ਜਿਹੜੀ ਵੈੜ ਵਿਕਾਊ ਆ।
ਇਹਦੀ ਵੀਰ ਮਨਜਿੰਦਰ ਸਿੰਘ ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ?
ਇਹ ਵੀਰ ਜੀ ਦੂਜਾ ਸੂਆ ਸੂਈ ਉਹਨਾਂ ਦੇ ਕਹਿਣ ਮੁਤਾਬਕ।
ਹਾਂ,
ਹਾਂਜੀ, ਬਾਕੀ ਅੱਗੋਂ ਆਪਦਾ ਵੀਰ ਕੋਈ ਵਿਚਾਰ ਲਾ ਲਵੇ ਵੀ ਕਿੰਨਵੇਂ ਸੂਏ ਆ। ਆਪਾਂ ਨੂੰ ਦੂਜਾ ਸੂਆ ਦੱਸਿਆ, ਆਪਾਂ ਦੂਜਾ ਦੱਸਣੀ ਆ।
ਠੀਕ ਹੈ ਜੀ, ਠੀਕ ਹੈ ਜੀ,
ਬਾਅਦ ਵਿੱਚ ਝੂਠ ਮਾਰਨ ਵਾਲੀ ਆਪਣੇ ਕੋਲ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਆਪਾਂ ਐਵੇਂ ਝੂਠ ਮਾਰੀ ਗਏ, ਫੜਾ ਮਾਰੀ ਗਏ, ਉਹ ਨਹੀਂ ਫਲਾਨ ਨਹੀਂ ਢੀਂਗ ਨਹੀਂ।
ਬਿਲਕੁਲ।
ਹਾਂਜੀ, ਦਿਨ ਇਹਨੂੰ 4 ਤੋਂ ਲੈ ਕੇ 5 ਦਿਨ ਹੋ ਗਏ, ਗਿੱਲਾ ਨਾੜੂ ਇਹਦੇ ਨਾਲ ਜੇ।
ਤੇ ਦਿਨ ਨੂੰ ਕਿੰਨੇ ਕੁ ਗਏ?
ਇਹਦੇ ਬੋਲਾ ਵੇਖ ਸਕਦੇ ਜੀ।
ਲਓ ਜੀ, ਵੱਛਾ ਮਗਰ ਹੈ।
ਹਾਂਜੀ, ਵੱਛਾ ਮਗਰ।
ਹਾਂ ਲਓ।
ਹਾਂ, ਬਾਕੀ ਠੰਡੀ ਬੜੀ ਕਰਮਾਂ ਵਾਲੀ, ਜਿਸ ਤਰ੍ਹਾਂ ਮਰਜ਼ੀ ਥੱਲੇ ਬਹੀ ਜਾਓ, ਜੋ ਮਰਜ਼ੀ ਕਰੀ ਜਾਓ। ਜੇ ਕਿਸੇ ਬੀਬੀ ਭੈਣ ਨੇ ਚੋਣੀ ਹੁੰਦੀ ਆ ਵਿਚਾਰੀ ਨੇ, ਕਿਸੇ ਭੈਣ ਨੇ ਆਪਣੀ ਨੇ ਚੋਣੀ ਹੁੰਦੀ ਆ, ਜਿਸ ਤਰ੍ਹਾਂ ਮਰਜ਼ੀ ਆਪਾਂ ਬੱਚਾ ਲਾ ਕੇ ਧਾਰਾਂ ਮਾਰ ਦੇਣੀਆਂ।
ਹਾਂ ਹਾਂ ਹਾਂ।
ਚਵਾਈ ਇਦਾਂ ਦੀ ਮੈਟ ਪਾਣ ਤੱਕ ਜਾਂਦੀ ਆ ਵੇ,
ਵੀ ਭੈਣਾਂ ਨੂੰ ਜਾਂ ਤਾਂ ਬੀਬੀਆਂ ਨੂੰ ਡਰ ਹੁੰਦਾ ਵੀ ਛੱਡ ਛੁੱਡ ਨਾ ਪਸ਼ੂ ਮਾਰੇ, ਬਈ ਉਹ ਪੱਖੋਂ ਬਿਲਕੁਲ
ਛੜ ਛੁੜਨਾ ਮਾਰੇ, ਜਿੱਦਾਂ ਮਰਜ਼ੀ ਚੋਈ ਜਾਣ। ਦੁੱਧ ਨੇ 10 ਕਿਲੋ ਪਾਈ ਜਾਣਾ, ਐ ਟਾਈਮ 7 ਕਿਲੋ ਬੋਲਾ ਹੋਊਗਾ ਜੀ। ਹਾਂਜੀ, ਹੁਣ 10 ਆਖੀਏ, ਹੁਣ 10 ਨਹੀਂ ਜੇ ਹੈਗਾ।
ਵੀ ਉਹ ਪਾਸਿਓਂ ਪੂਰੀ ਠੰਡੀ ਧੀਰੀ ਆ।
ਹਾਂਜੀ, ਜਿਹਨੇ ਕਿਸੇ ਨੇ ਮੰਨ ਕੇ ਲੈਣੀ ਆ 7 ਕਿਲੋ ਬੋਲਾ ਮੰਨ ਕੇ ਲਾਵੇ 5 ਦਿਨਾਂ ਦੀ ਸੂਈ ਥੱਲੇ।
ਹਾਂ, ਹੁਣ ਲਓ ਵੀ ਜੋ ਦੋਸਤੋ ਬਿਲਕੁਲ ਸੱਚਾਈ ਆ ਵੀ ਇੱਥੇ 10 ਕਿਲੋ ਕਹਿ ਦੇਣਾ ਬੌਲਾ ਵੀ ਝੂਠੀ ਗੱਲ ਆ, ਵੀ 7 ਕਿਲੋ ਬੌਲੇ ਤੇ ਆ ਦੁੱਧ, ਤੁਹਾਡੀ ਸੇਵਾ ਦਾ ਜਿੰਨਾ ਪਾ ਲਓਗੇ।
ਹਾਂਜੀ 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 ਹਾਂਜੀ। ਆਪਾਂ ਧਾਰਾਂ ਮਾਰ ਕੇ ਵਿਖਾ ਦਿੰਦੇ ਹੁਣੇ ਹੀ ਲਾ,
ਲਓ ਜੀ, ਮਾਰ ਦਿਓ, ਆ ਲਓ ਵੀ ਜਿੱਥੇ ਮਰਜ਼ੀ ਡੱਕ ਕੇ, ਠੀਕ ਆ ਜੀ।
ਜਿੱਥੇ ਮਰਜ਼ੀ, ਕੋਈ ਗੱਲ ਹੀ ਨਹੀਂ ਤੇ।
ਆਹ ਦੇਖੋ ਜੀ,
ਠੀਕ ਹੈ, ਮੈਟ ਪਾਰਨ ਤੱਕ ਜਾਂਦੀ ਆ ਤੇ
ਲਓ ਵੀ ਦੋਸਤੋ, ਠੀਕ ਆ, ਚੰਗੀ ਵੈੜ ਆ।
ਬਾਕੀ ਇਦੋਂ ਵੱਧ ਤੇ ਕੋਈ ਨਹੀਂ, ਜੂੜ ਤੋਂ ਬਗੈਰ ਚੋਈਦੀ ਆ।
ਠੀਕ ਆ ਭਰਾ, ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕੀ ਕਰ ਦਾਂਗੇ ਫਿਰ?
ਇਹਦਾ ਭਾਅ ਸੂਤਰੀ ਆ, ਗਿਫਟ ਹੀ ਦੇ ਦੇਣਾ ਆਪਾਂ।
ਅੱਛਾ ਜੀ, ਲੈ ਦੱਸੋ ਫਿਰ ਇਹਦਾ ਕੀ ਮੁੱਲ ਆ ਜੀ?
ਹਾਂ, ਮੁੱਲ ਇਹਦਾ 30 ਕਰਾ ਲਓ, 25 ਕਰਾ ਲਓ, 23,000 ਦੀ ਗਾਂ ਦੇ ਦਾਂਗੇ।
ਹਾਂ ਹਾਂਜੀ, 23,000 ਦੀ।
ਹਾਂਜੀ, ਹਾਂ,
ਠੀਕ ਹੈ ਭਰਾ। ਲੈ ਵੀ ਮਨਜਿੰਦਰ ਸਿੰਘ ਖੋਲ ਕੇ ਦਿਖਾ ਦੇ, ਤੋਰ ਦੇ ਇਹਨੂੰ ਵੀ।
ਖੋਲ ਕੇ ਵਿਖਾ ਦੂੰ।
ਸੋ ਦੋਸਤੋ ਤੇ 23 ਜੋ,
ਹੋਰ 1000 ਛੱਡ ਦਾਂਗੇ ਸੰਧੂ ਵੀਰ। ਹਾਂ, 22,000 ਦੀ ਐਂਡ ਦੇਣੀ ਆ। ਜਿੰਨੇ ਕਿਸੇ ਨੇ ਫੋਨ ਲਾਉਣਾ 22,000 ਦੀ ਲਾਵੇ ਵੀ 22,000 ਦੀ ਵੈੜ ਹੋਣੀ ਆ।
ਠੀਕ ਹੈ ਜੀ।
ਇਦੋਂ ਠਾਂ ਆਪਾਂ ਕੋਈ 1 ਰੁਪਿਆ ਵੀ ਨਹੀਂ ਤਾਂ ਠਾਂ ਕਰਨਾ, ਛੋੜ ਕਰ ਦਾਂਗੇ 100 ਰੁਪਿਆ ਸਿਰਫ।
ਲਓ ਵੀ ਜੈਸ ਨੋ ਜਿਹੜੀ ਆ ਦੋਸਤੋ 22,000 ਆ, ਉਹਦੇ ਚ ਕੋਈ ਛੋਟ ਛੱਪਾ ਕੋਈ 100 50 200 ਕੋਈ ਜਿਹੜੀ ਛੋਟ ਛੱਪਾ ਹੈ।
ਹਾਂਜੀ ਹਾਂਜੀ।
ਤੇ ਵੈੜ ਤੁਸੀਂ ਵੇਖ ਲਓ, ਠੀਕ ਆ ਜੀ।
ਬਾਕੀ ਤੁਸੀਂ ਆਪ ਸਿਆਣੇ, 25-26,000 ਦੀ ਜਿਹਨੂੰ ਮਰਜ਼ੀ ਵੈੜ ਵੇਚ ਦਈਏ।
ਬਿਲਕੁਲ ਜੀ, ਨਹੀਂ ਤਾਜ਼ੀ ਸੂਈ ਇਹਨਾਂ ਨੇ।
ਹਾਂ,
ਤੇ ਬਾਕੀ ਜਿਹੜੇ ਦੋਸਤੋ ਚੰਗੀ ਸੇਵਾ ਕਰ ਲਓਗੇ, ਹੁਣ 6-7 ਤੁਸੀਂ ਚੋ ਕੇ ਲੈ ਜਿਓ, ਅੱਗੇ ਹੋ ਸਕਦਾ ਦੋਸਤੋ ਚੰਗੀ ਸੇਵਾ ਤੇ ਕੋਈ 10 ਬਾਹਰ ਵੀ ਦੁੱਧ ਚਵਾ ਦੇ।
ਜੇ ਕੋਈ ਜੋੜਾ ਲਊਗਾ ਲੱਖ ਦਾ ਦੇ ਦਾਂਗੇ, ਜੇ ਕਿਸੇ ਵੀਰ ਨੂੰ ਕਿਰਾਇਆ ਭਾੜਾ ਪੈਣਾ ਉਹ ਇਕੱਠਾ ਵੇਖੀ ਜਾਊ।
ਹਾਂ ਅੱਛਾ, ਲਓ ਵੀ ਦੋਸਤੋ ਇਕੱਠੀ ਜੋੜੀ ਦਾ ਵੀ ਵੀਰ ਨੇ ਦੱਸਤਾ, ਸਿੰਗਲ ਸਿੰਗਲ ਖਰੀਦਣਾ ਤੁਹਾਡੀ ਇੱਛਾ। ਹੋ ਸਕਦਾ ਵੀ ਕਿਸੇ ਦੂਰ ਕਈ ਵਾਰ ਮਾਨਸਿਓ ਬਰਨਾਲਿਓ ਬਹੁਤੇ ਵੀਰਾਂ ਦੇ ਫੋਨ ਆਉਂਦੇ ਆ, ਉਹ ਵੀਰਾਂ ਨੇ ਇਕੱਲੀ ਮੱਝ ਦਾ ਸੂਤ ਬਹਿ ਜੇ ਵੀ ਮੱਝ ਲੈਣੀ ਆ ਤੇ ਨਾਲ ਵੈੜ ਦਾ ਵੀ ਤੁਹਾਡੇ ਬਹਿ ਜੇ, ਕਿਉਂਕਿ ਗੱਡੀ ਦਾ ਕਿਰਾਇਆ ਕਰੂਆ ਜਿਹੜਾ ਦੋਸਤੋ ਕਾਫੀ ਤੁਹਾਨੂੰ ਪਤਾ ਵੀ ਟਰਾਂਸਪੋਰਟ ਦਾ ਖਰਚਾ ਵੀ ਬਚ ਜਾਊਗਾ।
ਕਿਸੇ ਵੇਲੇ ਚਾਹਵਾਨ
ਕਿਸੇ ਸਿੰਗਲ ਸਿੰਗਲ ਨੇ ਲੈਣੀ ਆ, ਟਰਾਂਸਪੋਰਟ ਦਾ ਖਰਚਾ ਵਧੇਰੇ ਹੋ ਜਾਂਦਾ। ਇਕੱਠਾ ਜੋੜਾ ਪਾਉਣਾ ਚਾਹੁੰਦੇ ਹੋ ਤੇ ਲੱਖ ਰੁਪਈਆ ਵੀਰਾਂ ਦਾ ਵੀ ਪੂਰੇ ਦਾ ਜੋੜਾ ਤੁਸੀਂ ਲੈ ਕੇ ਜਾ ਸਕਦੇ ਜੀ, ਠੀਕ ਆ।
ਆ ਫੜੀ ਬੱਚਾ ਬੰਨੀ ਇੱਥੇ ਮਾੜੀ ਪਸਮ ਨਾ ਪਵੇ ਉੱਥੇ ਬੰਨ।
ਤੇ ਸੂਈ ਸਵਾਈ ਵੱਛੀ ਆ ਤੇ ਮੱਝ ਜਿਹੜੀ ਦੋਸਤੋ ਗੱਭਣ ਆ, ਠੀਕ ਆ। ਤੇ ਇਸ ਤੋਂ ਬਾਅਦ ਮਨਜਿੰਦਰ ਸਿੰਘ ਹੋਰ
ਹਾਂਜੀ ਹਾਂਜੀ।
ਤੇ ਉਹ ਇਸ ਨੰਬਰ ਆਪਣੇ ਫੋਨ ਨੰਬਰ ਜ਼ਰੂਰ ਦੱਸ ਦਈਏ ਜੀ।
ਫੋਨ ਨੰਬਰ ਆਪਣਾ 883754 40538।
ਹਾਂਜੀ ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ। ਬਾਕੀ ਵੈੜ ਬਹੁਤ ਚੰਗੀ ਹੈ ਜੀ, ਥਣ ਥੁਣ ਵੇਖ ਸਕਦੇ ਕਿੱਦਾਂ ਦਾ ਲੱਗਾ ਕਰਮਾਂ ਵਾਲੀ ਨੂੰ, ਠੰਡਾ ਜੀ।
ਨਹੀਂ ਪੂਰੀ ਠੰਡੀ ਆ, ਸੀਲ ਸਾਊ ਆ ਜੀ, ਠੀਕ ਆ, ਠੰਡੀ ਧੀਰੀ ਆ, ਸੀਲ ਸਾਊ ਆ।
ਬਾਕੀ ਸੰਧੂ ਵੀ ਠੰਡੇ ਡੰਗਰ ਦਾ ਫਾਇਦਾ।
ਹਾਂ ਬਿਲਕੁਲ।
ਤੇ ਇਹ ਦੋ ਨਗ ਸੀ ਅੱਜ ਆਪਣੇ ਕੋਲ?
ਹਾਂਜੀ, ਦੋ ਹੀ।
ਤੇ ਪਸ਼ੂ ਆਉਂਦੇ ਰਹਿਣਗੇ ਫਿਰ ਇਸੇ ਤਰ੍ਹਾਂ ਹੀ?
ਆਉਂਦੇ ਰਹਿਣੇ, ਇੱਕ ਵੈੜ ਹੈਗੀ ਸੁਬਾਹ ਵੇਗੀ ਆ।
ਠੀਕ ਆ।
ਹਾਂਜੀ।
ਲਓ ਵੀ ਦੋਸਤੋ, ਇਹ ਪਸ਼ੂ ਇਸੇ ਤਰ੍ਹਾਂ ਹੀ ਆਉਂਦੇ ਰਹਿਣਗੇ ਵੀਰ ਦੇ ਕੋਲ ਵਿਕਰੀ ਵਾਲੇ ਖਾਸ ਤੌਰ ਤੇ, ਤੇ ਪਸ਼ੂ ਤੁਸੀਂ ਖਰੀਦ ਸਕਦੇ ਜੇ। ਦੋ ਤੁਹਾਨੂੰ ਨਗ ਦਿਖਾਤੇ ਆ। ਠੀਕ ਆ ਜੀ।
ਇੱਕ ਵਾਰੀ ਫੇਰ ਵੀਰ ਸੱਜਣ ਵੇਖ ਲੈਣ।
ਆਹ ਲਓ ਜੀ, ਤਸੱਲੀ ਨਾਲ ਮੇਰਾ ਵੀਰ ਵੇਖ ਲਿਓ ਜੀ।
ਨਹੀਂ, ਤਸੱਲੀ ਨਾਲ ਕਿ ਆਪਾਂ ਨੂੰ ਕੋਈ ਕਾਹਲੀ ਥੋੜੀ ਆ।
ਠੀਕ ਆ ਜੀ। ਹਾਂ, ਲਓ ਜੀ, ਠੀਕ ਆ। ਬਾਕੀ ਦੋਸਤੋ ਨੰਬਰ ਜਿਹੜੇ ਆ ਮਨਜਿੰਦਰ ਬਾਈ ਦੇ ਲਗਾਤਾਰ ਸਕਰੀਨ ਦੇ ਉੱਪਰ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।